ਕਦੇ-ਕਦੇ ਕਿਸੇ ਦੀ ਜ਼ਿੰਦਗੀ ਵਿੱਚ ਅਜਿਹਾ ਸਮਾਂ ਆਉਂਦਾ ਹੈ ਜੋ ਇੱਕ ਦੁਰਘਟਨਾ ਬਣ ਕੇ ਸਾਬਤ ਹੁੰਦਾ ਹੈ। ਅੱਜ ਦੀ ਕਹਾਣੀ ਵਿੱਚ ਜੋ ਹੋਇਆ ਹੈ ਕਿ ਇੱਕ ਲੜਕੀ ਆਪਣੇ ਕਮਰੇ ਵਿੱਚ ਕੱਪੜੇ ਬਦਲ ਰਹੀ ਸੀ। ਉਸ ਦੀ ਮਾਂ ਘਰ ਤੋਂ ਬਾਹਰ ਹੁੰਦੀ ਹੈ ਤੇ ਅਚਾਨਕ ਉਸ ਦੇ ਪਿਤਾ ਘਰ ਆਉਂਦੇ ਹਨ। ਬਾਪ ਨੇ ਆਪਣੀ ਬੇਟੀ ਨੂੰ ਅਜਿਹੀ ਸਥਿਤੀ ਵਿੱਚ ਦੇਖਿਆ ਜਿਸ ਸਥਿਤੀ ਵਿੱਚ ਉਸ ਨੂੰ ਨਹੀਂ ਦੇਖਣਾ ਚਾਹੀਦਾ ਸੀ। ਉਸ ਦਾ ਬਾਪ ਬੇਕਾਬੂ ਹੋ ਜਾਂਦਾ ਹੈ ਅਤੇ ਆਪਣੀ ਬੇਟੀ ਦੇ ਨਾਲ ਇੱਕ ਘਟੀਆ ਹਰਕਤ ਕਰਦਾ ਹੈ। ਬੇਟੀ ਰੋਂਦੀ ਹੈ, ਚੀਕਦੀ ਹੈ, ਕੁਰਲਾਉਂਦੀ ਹੈ, ਪਰ ਬਾਪ ਦੇ ਕੰਨਾਂ ਤੱਕ ਉਸ ਦੀ ਆਵਾਜ਼ ਨਹੀਂ ਪਹੁੰਚ ਰਹੀ ਸੀ। ਜਦੋਂ ਤੱਕ ਉਸ ਦਾ ਮਨ ਸੰਤੁਸ਼ਟ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਇਸ ਤਰ੍ਹਾਂ ਹੀ ਹਰਕਤ ਕਰਦਾ ਰਿਹਾ। ਜਦੋਂ ਉਸ ਦਾ ਬਾਪ ਜਾਂਦਾ ਹੈ ਤਾਂ ਜਾਂਦਾ ਜਾਂਦਾ ਆਪਣੀ ਬੇਟੀ ਨੂੰ ਸਲਾਹ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ ਗੱਲ ਬਾਰੇ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਜੇ ਕਿਸੇ ਨੂੰ ਪਤਾ ਚੱਲਿਆ ਤਾਂ ਤੇਰੇ ਲਈ ਇਹ ਠੀਕ ਨਹੀਂ ਹੋਵੇਗਾ। ਅੱਗੇ ਭਵਿੱਖ ਵਿੱਚ ਜੋ ਹੋਣਾ ਸੀ, ਉਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਨਾ ਕੇਵਲ ਅਜਿਹੀ ਘਟਨਾ ਵਿੱਚ ਕਤਲ ਹੁੰਦੇ ਹਨ, ਕਈ ਜ਼ਿੰਦਗੀਆਂ ਪੂਰੀ ਤਰ੍ਹਾਂ ਖਤਮ ਹੋ ਜਾਂਦੀਆਂ ਹਨ। ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ। ਗੱਲ ਕਰ ਰਹੀ ਹਾਂ ਜੁਲਾਈ 1999 ਦੀ, ਜਦੋਂ ਉਸ ਬੇਟੀ ਦੇ ਨਾਲ ਬਾਪ ਨੇ ਬਲਾਤਕਾਰ ਕਰ ਦਿੱਤਾ ਸੀ ਤਾਂ ਉਸ ਬੇਟੀ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਜਦੋਂ ਉਸ ਦੀ ਮਾਂ ਘਰ ਆਉਂਦੀ ਹੈ ਤਾਂ ਨਾਬਾਲਗ ਬੇਟੀ ਜਦ ਮਾਂ ਨੂੰ ਆਪਣੀ ਸਾਰੀ ਕਹਾਣੀ ਦੱਸਦੀ ਹੈ ਤਾਂ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਭਵਿੱਖ ਵਿੱਚ ਹੁਣ ਕੀ ਫੈਸਲਾ ਲਿਆ ਜਾਵੇ, ਕੀ ਨਾ, ਕਿਉਂਕਿ ਉਸ ਦੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਸੀ ਅਤੇ ਜੋ ਪਹਿਲੀ ਵਾਰ ਹੋ ਚੁੱਕਾ ਸੀ, ਹੋ ਸਕਦਾ ਉਸ ਦਾ ਬਾਪ ਫਿਰ ਉਸ ਨਾਲ ਅਜਿਹਾ ਕੰਮ ਕਰੇ। ਮਾਂ ਆਪਣੀ ਬੇਟੀ ਨੂੰ ਲੈ ਕੇ ਥਾਣੇ ਜਾਂਦੀ ਹੈ ਅਤੇ ਆਪਣੇ ਪਤੀ ਦੇ ਖਿਲਾਫ ਮੁਕੱਦਮਾ ਦਰਜ ਕਰਵਾਉਂਦੀ ਹੈ। ਪੁਲਿਸ ਨੇ ਇਸ ਮਾਮਲੇ ਨੂੰ ਪੂਰੀ ਗੰਭੀਰਤਾ ਨਾਲ ਲਿਆ ਅਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਸ ਮਾਮਲੇ ਦੀ ਪੂਰੀ ਜਾਂਚ ਪੜਤਾਲ ਕੀਤੀ। ਜਾਂਚ ਪੜਤਾਲ ਕਰਨ ਤੋਂ ਬਾਅਦ ਚਾਰਜ ਸ਼ੀਟਾਂ ਕੋਰਟ ਵਿੱਚ ਲਗਾਈਆਂ ਅਤੇ ਇਸ ਤੋਂ ਬਾਅਦ ਅਦਾਲਤ ਨੇ ਇਸ ਮਾਮਲੇ ਦੀ ਪੂਰੀ ਸੁਣਵਾਈ ਕੀਤੀ। 15 ਮਈ 2001 ਨੂੰ ਇਸ ਵਿਅਕਤੀ ਨੂੰ 12 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਵਿਅਕਤੀ ਉੱਤੇ ਕੋਈ ਵੀ ਨਰਮਾਈ ਨਹੀਂ ਵਰਤਣੀ ਚਾਹੀਦੀ, ਜਦੋਂ ਤੱਕ ਜੇਲ੍ਹ ਵਿੱਚ ਰਹੇ ਇਸ ਤੋਂ ਕੰਮ ਲਿਆ ਜਾਵੇ। ਕੋਰਟ ਨੇ ਜੋ ਇਹ ਕਠੋਰ ਫੈਸਲਾ ਲਿਆ, ਇਸ ਫੈਸਲੇ ਤੋਂ ਬਾਅਦ ਉਸ ਇਲਾਕੇ ਵਿੱਚ ਪੂਰੀ ਚਰਚਾ ਹੋ ਜਾਂਦੀ ਹੈ ਕਿ ਇੱਕ ਬਾਪ ਨੇ ਆਪਣੀ ਬੇਟੀ ਨਾਲ ਕਿੰਨੀ ਘਟੀਆ ਹਰਕਤ ਕੀਤੀ ਹੈ।
ਉਹ ਵਿਅਕਤੀ ਜਿਸ ਦਾ ਨਾਮ ਮਹਿੰਦਰ ਸਿੰਘ ਹੁੰਦਾ ਹੈ, ਮਹਿੰਦਰ ਸਿੰਘ ਜੇਲ੍ਹ ਜਾਂਦਾ ਹੈ। ਜੇਲ੍ਹ ਵਿੱਚ ਲੋਕ ਉਸ ਨੂੰ ਬਹੁਤ ਨਫ਼ਰਤ ਕਰਦੇ ਹਨ। ਨਫ਼ਰਤ ਕਰਨ ਦਾ ਕਾਰਨ ਸੀ ਕਿ ਜੋ ਉਸਨੇ ਆਪਣੀ ਬੇਟੀ ਨਾਲ ਗੰਦਾ ਕੰਮ ਕੀਤਾ ਸੀ। ਉਹ ਜੇਲ੍ਹ ਵਿੱਚ ਰਹਿੰਦਾ ਹੈ ਤੇ ਹੌਲੀ-ਹੌਲੀ ਵਕਤ ਅੱਗੇ ਲੰਘਦਾ ਹੈ। ਲੋਕਾਂ ਪ੍ਰਤੀ ਉਸ ਦਾ ਵਿਵਹਾਰ ਬਹੁਤ ਵਧੀਆ ਹੁੰਦਾ ਹੈ, ਚਾਹੇ ਉਹ ਕੈਦੀ ਹੋਣ ਜਾਂ ਅਧਿਕਾਰੀ ਹੋਣ। ਜੇਲ੍ਹ ਵਿੱਚ ਜੋ ਉਸ ਨੂੰ ਕੰਮ ਦਿੱਤਾ ਜਾਂਦਾ ਸੀ, ਉਹ ਪੂਰੀ ਇਮਾਨਦਾਰੀ ਅਤੇ ਤਸੱਲੀ ਨਾਲ ਕਰਦਾ ਸੀ। ਕਿਸੇ ਨੂੰ ਉਸ ਤੋਂ ਕੋਈ ਸ਼ਿਕਾਇਤ ਨਹੀਂ ਸੀ। ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਉਸ ਨੂੰ ਦੇਖ ਕੇ ਲੱਗਦਾ ਸੀ ਜਿਵੇਂ ਇਸਨੇ ਕੋਈ ਅਪਰਾਧ ਕੀਤਾ ਹੀ ਨਹੀਂ, ਜਿਵੇਂ ਇਸ ਨੂੰ ਕੋਈ ਨਾਜਾਇਜ਼ ਸਜ਼ਾ ਮਿਲ ਰਹੀ ਹੋਵੇ। ਵਕਤ ਬੀਤਦਾ ਹੈ ਤੇ ਕੁਝ ਲੋਕ ਉਸ ਨੂੰ ਸਲਾਹ ਦਿੰਦੇ ਹਨ ਕਿ ਤੇਰਾ ਵਧੀਆ ਵਿਵਹਾਰ ਹੈ, ਤੂੰ ਚਾਹੇ ਤਾਂ ਪੇਰੋਲ ਲੈ ਸਕਦਾ ਹੈ ਅਤੇ ਪੇਰੋਲ ਲੈ ਕੇ ਤੂੰ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਹੈ, ਦੁਨੀਆ ਦੇਖ ਸਕਦਾ ਹੈ। ਜਿਵੇਂ ਉਸਨੇ ਸੁਣਿਆ ਸੀ, ਉਸੇ ਤਰ੍ਹਾਂ ਹੀ ਕਰਦਾ ਹੈ। 1999 ਵਿੱਚ ਉਹ ਜੇਲ੍ਹ 'ਚ ਜਾਂਦਾ ਹੈ। 2005 ਵਿੱਚ ਉਹ ਪੇਰੋਲ ਲਈ ਬੇਨਤੀ ਕਰਦਾ ਹੈ ਅਤੇ ਉਸ ਦੀ ਬੇਨਤੀ ਨੂੰ ਸਵੀਕਾਰ ਕਰ ਲਿਆ ਜਾਂਦਾ ਹੈ। ਅਪ੍ਰੈਲ 2005 ਦੀ ਇਹ ਘਟਨਾ ਹੈ। ਜਿਵੇਂ ਹੀ ਉਸ ਨੂੰ ਪੇਰੋਲ ਮਿਲਦੀ ਹੈ, ਪੇਰੋਲ ਮਿਲਣ ਤੋਂ ਬਾਅਦ ਉਹ ਕਿਰਾਏ ਤੇ ਇੱਕ ਕਮਰੇ ਵਿੱਚ ਰਹਿਣ ਲੱਗ ਜਾਂਦਾ ਹੈ। ਨਾਲ ਹੀ ਆਪਣੀ ਪਤਨੀ ਅਤੇ ਬੇਟੀ ਨੂੰ ਇਹ ਖਬਰ ਪਹੁੰਚਾਉਂਦਾ ਹੈ ਕਿ ਤੁਸੀਂ ਮੇਰੀ ਹਰ ਚੀਜ਼ ਤੋਂ ਦੂਰ ਰਹਿਣਾ ਹੈ, ਚਾਹੇ ਉਹ ਮੇਰਾ ਘਰ ਹੋਵੇ ਜਾਂ ਮੇਰੀ ਦਿੱਤੀ ਹੋਈ ਕੋਈ ਚੀਜ਼, ਕਿਸੇ ਵੀ ਚੀਜ਼ ਨੂੰ ਤੁਸੀਂ ਹੱਥ ਨਹੀਂ ਲਾਉਣਾ, ਕਿਉਂਕਿ ਉਹ ਉਸਦੇ ਘਰ ਦਾ ਵੀ ਇਸਤੇਮਾਲ ਕਰ ਰਹੇ ਸਨ। ਜਦੋਂ ਇਸ ਗੱਲ ਦਾ ਮਾਂ ਅਤੇ ਉਸਦੀ ਬੇਟੀ ਨੂੰ ਪਤਾ ਲੱਗਦਾ ਹੈ ਤਾਂ ਉਹ ਡਰ ਜਾਂਦੀਆਂ ਹਨ, ਕਿਉਂਕਿ ਉਹ ਕਈ ਸਾਲਾਂ ਬਾਅਦ ਜੇਲ੍ਹ ਤੋਂ ਬਾਹਰ ਆਇਆ ਸੀ। ਜਿਸ ਤਰ੍ਹਾਂ ਉਸਨੇ ਇਹ ਧਮਕੀ ਦਿੱਤੀ ਸੀ, ਉਸ ਨੂੰ ਦੇਖ ਕੇ ਇਹ ਲੱਗਦਾ ਸੀ ਕਿ ਭਵਿੱਖ ਵਿੱਚ ਉਹ ਫਿਰ ਕੋਈ ਅਜਿਹੀ ਘਟਨਾ ਨਾ ਕਰ ਦੇਵੇ ਜਿਵੇਂ ਉਸਨੇ ਪਹਿਲਾਂ ਆਪਣੀ ਬੇਟੀ ਨਾਲ ਕੀਤੀ ਸੀ। ਉਹ ਆਪਣੇ ਨੇੜਲੇ ਪੁਲਿਸ ਸਟੇਸ਼ਨ ਜਾਂਦੀਆਂ ਹਨ। ਉੱਥੇ ਜਾ ਕੇ ਉਹ ਸ਼ਿਕਾਇਤ ਦਰਜ ਕਰਵਾਉਂਦੀਆਂ ਹਨ। ਪੁਲਿਸ ਨੇ ਇਸ ਸ਼ਿਕਾਇਤ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲਿਆ, ਕਿਉਂਕਿ ਪੁਲਿਸ ਨੂੰ ਇਹ ਸੂਚਨਾ ਮਿਲੀ ਸੀ ਕਿ ਜੇਲ੍ਹ ਵਿੱਚ ਇਸ ਦਾ ਵਿਵਹਾਰ ਬਹੁਤ ਵਧੀਆ ਸੀ। ਵਕਤ ਬੀਤਦਾ ਹੈ, ਇਸ ਗੱਲ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ। ਮਾਂ ਅਤੇ ਬੇਟੀ ਨੂੰ ਵੀ ਲੱਗਦਾ ਹੈ ਕਿ ਸਭ ਕੁਝ ਠੀਕ-ਠਾਕ ਹੈ। 8 ਜਨਵਰੀ 2006 ਦੀ ਗੱਲ ਹੈ। ਲੁਧਿਆਣਾ ਦਾ ਇੱਕ ਥਾਣਾ ਲੱਗਦਾ ਹੈ ਹੋਬੇਵਾਲਾ, ਉਸ ਦਾ ਇੱਕ ਪਿੰਡ ਹੈ ਪ੍ਰਤਾਪ ਸਿੰਘ ਵਾਲਾ। ਇੱਥੇ ਮਾਂ ਅਤੇ ਉਸ ਦੀ ਬੇਟੀ, ਮਾਂ ਵੀਨੂ ਵਰਮਾ, ਬੇਟੀ ਗੀਤੂ ਵਰਮਾ ਦੋਨੇ ਘਰ ਵਿੱਚ ਸਨ। ਇਹਨਾਂ ਦੇ ਨਾਲ ਹੀ ਇੱਕ ਰਿਸ਼ਤੇਦਾਰ ਹੁੰਦੀ ਹੈ ਜਿਸ ਦਾ ਨਾਮ ਸ਼ਾਲੂ ਵਰਮਾ ਸੀ। ਇਹ ਤਿੰਨੇ ਘਰ ਵਿੱਚ ਮੌਜੂਦ ਹੁੰਦੀਆਂ ਹਨ। ਕੁਝ ਸਮੇਂ ਬਾਅਦ ਉਸ ਦਾ ਪਤੀ ਕੰਧ ਦੇ ਨਾਲ ਇੱਕ ਪੌੜੀ ਲਾ ਕੇ ਘਰ ਵਿੱਚ ਦਾਖਲ ਹੁੰਦਾ ਹੈ। ਜਦੋਂ ਉਹ ਘਰ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਦੀ ਪਤਨੀ ਪੂਜਾ ਕਰ ਰਹੀ ਸੀ। ਉਸ ਦੇ ਹੱਥ ਵਿੱਚ ਇੱਕ ਕੁਲਹਾੜੀ ਹੁੰਦੀ ਹੈ। ਉਸ ਨੇ ਆਪਣੀ ਪਤਨੀ ਨੂੰ ਜ਼ੋਰ ਨਾਲ ਚੀਕਦੇ ਹੋਏ ਆਵਾਜ਼ ਮਾਰੀ। ਉਸ ਦੀ ਪਤਨੀ ਜਿਵੇਂ ਹੀ ਉਸ ਦੀ ਆਵਾਜ਼ ਸੁਣਦੀ ਹੈ, ਉਹ ਇੱਧਰ-ਉੱਧਰ ਭੱਜਣ ਦੀ ਕੋਸ਼ਿਸ਼ ਕਰਦੀ ਹੈ।
ਪਰ ਉਸ ਦਾ ਪਤੀ ਮਹਿੰਦਰ ਸਿੰਘ, ਉਸ ਨੇ ਆਪਣੀ ਪਤਨੀ ਦੇ ਸਿਰ ਉੱਤੇ ਬਹੁਤ ਤੇਜ਼ੀ ਨਾਲ ਵਾਰ ਕੀਤਾ। ਉਸ ਦਾ ਸਿਰ ਫਟ ਜਾਂਦਾ ਹੈ। ਉਸ ਤੋਂ ਬਾਅਦ ਉਸ ਨੇ ਉਸ ਦੀ ਗਰਦਨ ਉੱਤੇ ਵਾਰ ਕੀਤਾ। ਜਦੋਂ ਉਹ ਹੱਥ ਨਾਲ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦਾ ਹੱਥ ਵੀ ਕੱਟਿਆ ਜਾਂਦਾ ਹੈ। ਮਹਿੰਦਰ ਸਿੰਘ ਨੇ ਇਹ ਵਾਰ ਆਪਣੀ ਪਤਨੀ ਤੇ ਕੁਹਾੜੀ ਨਾਲ ਕੀਤਾ ਸੀ। ਮਹਿੰਦਰ ਸਿੰਘ ਨੇ ਇਹ ਵਾਰ ਆਪਣੀ ਪਤਨੀ ਉੱਤੇ ਕੁਹਾੜੀ ਨਾਲ ਕੀਤਾ ਸੀ। ਉਸ ਦੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮਾਂ ਦੀਆਂ ਚੀਕਾਂ ਸੁਣਨ ਤੋਂ ਬਾਅਦ ਬੇਟੀ ਦੌੜਦੀ ਹੋਈ ਆਉਂਦੀ ਹੈ। ਆਖਿਰ ਹੋਇਆ ਕੀ ਹੈ? ਜਦੋਂ ਉਸ ਦੀ ਬੇਟੀ ਆਉਂਦੀ ਹੈ ਤਾਂ ਮਹਿੰਦਰ ਸਿੰਘ ਨੇ ਜਿੰਨਾ ਗੁੱਸਾ ਆਪਣੀ ਪਤਨੀ ਤੇ ਕੱਢਿਆ ਸੀ, ਉਸ ਤੋਂ ਕਿਤੇ ਜ਼ਿਆਦਾ ਉਸਨੇ ਆਪਣੀ ਬੇਟੀ ਉੱਪਰ ਕੱਢਿਆ। ਕੁਹਾੜੀ ਨਾਲ ਜਿੰਨੇ ਵਾਰ ਉਹ ਕਰ ਸਕਦਾ ਸੀ, ਉਸਨੇ ਆਪਣੀ ਬੇਟੀ ਉੱਪਰ ਵੀ ਇਸੇ ਤਰ੍ਹਾਂ ਵਾਰ ਕੀਤੇ। ਬੇਟੀ ਦੀ ਵੀ ਉਸੇ ਸਮੇਂ ਹੀ ਮੌਤ ਹੋ ਜਾਂਦੀ ਹੈ। ਘਰ ਵਿੱਚ ਤੀਸਰੀ ਇੱਕ ਹੋਰ ਲੜਕੀ ਸੀ, ਜਿਸ ਨੇ ਆਪਣੀਆਂ ਅੱਖਾਂ ਨਾਲ ਇਹ ਸਾਰਾ ਕੁਝ ਹੁੰਦਾ ਹੋਇਆ ਦੇਖਿਆ ਸੀ। ਉਹ ਸੀ ਸ਼ਾਲੂ ਵਰਮਾ, ਜੋ ਇਹਨਾਂ ਦੀ ਰਿਸ਼ਤੇਦਾਰ ਹੁੰਦੀ ਹੈ। ਸ਼ਾਲੂ ਨੇ ਇਹ ਸਾਰਾ ਕੁਝ ਦੇਖਿਆ ਤਾਂ ਉਹ ਡਰ ਕੇ ਆਪਣੇ ਕਮਰੇ ਵੱਲ ਭੱਜਦੀ ਹੈ। ਉਹ ਜਿੰਨੀ ਜ਼ੋਰ ਨਾਲ ਚੀਕ ਸਕਦੀ ਸੀ, ਉਹ ਓਨੀ ਜ਼ੋਰ ਨਾਲ ਚੀਕਦੀ ਹੈ। ਕਮਰੇ ਵਿੱਚ ਜਾ ਕੇ ਉਹ ਦਰਵਾਜ਼ਾ ਅੰਦਰੋਂ ਬੰਦ ਕਰ ਲੈਂਦੀ ਹੈ ਤਾਂ ਜੋ ਉਹ ਅੰਦਰ ਉਸ ਤੱਕ ਪਹੁੰਚ ਨਾ ਸਕੇ ਤੇ ਉਸ ਦੇ ਪਹੁੰਚਣ ਤੋਂ ਪਹਿਲਾਂ ਲੋਕ ਆ ਜਾਣ। ਦਰਵਾਜ਼ਾ ਅੰਦਰ ਤੋਂ ਬੰਦ ਸੀ, ਪਰ ਉਸ ਦੀਆਂ ਚੀਕਾਂ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਤੱਕ ਪਹੁੰਚ ਗਈ ਸੀ। ਜਿਵੇਂ ਹੀ ਘਰ ਦੇ ਆਸ-ਪਾਸ ਦੇ ਲੋਕ ਘਰ ਅੰਦਰ ਆਉਂਦੇ ਹਨ ਅਤੇ ਘਰ ਵਿੱਚ ਜੋ ਕਾਤਲ ਹੁੰਦਾ ਹੈ ਮਹਿੰਦਰ ਸਿੰਘ, ਜਿਸ ਨੇ ਆਪਣੀ ਬੇਟੀ ਅਤੇ ਪਤਨੀ ਦਾ ਕਤਲ ਕਰ ਦਿੱਤਾ ਸੀ, ਜਦੋਂ ਉਸ ਨੂੰ ਆਸ-ਪਾਸ ਦੇ ਲੋਕਾਂ ਦੇ ਆਉਣ ਬਾਰੇ ਪਤਾ ਲੱਗਦਾ ਹੈ ਤਾਂ ਉਹ ਪਹਿਲਾਂ ਹੀ ਘਰ ਤੋਂ ਭੱਜ ਜਾਂਦਾ ਹੈ। ਬਾਅਦ ਵਿੱਚ ਆਸ-ਪਾਸ ਦੇ ਲੋਕ ਘਰ ਦੇ ਦਰਵਾਜ਼ੇ ਖੋਲ੍ਹਦੇ ਹਨ। ਲੋਕ ਆ ਕੇ ਦੇਖਦੇ ਹਨ, ਮਾਂ ਅਤੇ ਬੇਟੀ ਖੂਨ ਨਾਲ ਲੱਥ-ਪੱਥ ਹੋਈਆਂ ਪਈਆਂ ਸਨ। ਇਹ ਦ੍ਰਿਸ਼ ਜਿਸ ਨੇ ਵੀ ਦੇਖਿਆ, ਉਹਨਾਂ ਅੰਦਰ ਖੌਫ ਪੈਦਾ ਹੋ ਜਾਂਦਾ ਹੈ। ਇਸ ਘਟਨਾ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਮੁਲਾਜ਼ਮ ਅਤੇ SHO ਸਮੇਂ ਤੇ ਪਹੁੰਚਦੇ ਹਨ ਤੇ ਇਸ ਘਟਨਾ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਦੋਨਾਂ ਦੀ ਲਾਸ਼ ਨੂੰ ਪੁਲਿਸ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਅਤੇ ਇਸ ਗੱਲ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਹੱਤਿਆ ਕਿਸ ਨੇ ਕੀਤੀ ਤੇ ਕਿਉਂ ਕੀਤੀ, ਇਸ ਹੱਤਿਆ ਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਹੈ। ਪੁਲਿਸ ਨੇ FIR ਦਰਜ ਕੀਤੀ ਅਤੇ ਉਸ ਵਿਅਕਤੀ ਦੀ ਦੇਖਭਾਲ ਕਰਨੀ ਸ਼ੁਰੂ ਕੀਤੀ। ਉਹ ਵਿਅਕਤੀ ਪਹਿਲਾਂ ਜਿਸ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ, ਉਹ ਹੁਣ ਵੀ ਉਸ ਮਕਾਨ ਵਿੱਚ ਹੀ ਰਹਿ ਰਿਹਾ ਸੀ। ਉਸਨੇ ਭੱਜਣ ਦੀ ਕੋਸ਼ਿਸ਼ ਨਾ ਕੀਤੀ। ਜਿਵੇਂ ਹੀ ਪੁਲਿਸ ਉਸ ਮਕਾਨ ਵਿੱਚ ਪਹੁੰਚਦੀ ਹੈ ਤਾਂ ਉਹ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ ਹੈ। ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਜੇਲ੍ਹ ਭੇਜਣ ਤੋਂ ਬਾਅਦ ਇਸ ਮਾਮਲੇ ਦੀ ਪੂਰੀ ਪੜਤਾਲ ਕੀਤੀ ਗਈ। ਮਹਿੰਦਰ ਸਿੰਘ ਦੇ ਖਿਲਾਫ ਸਾਰੇ ਸਬੂਤ ਪਾਏ ਜਾਂਦੇ ਹਨ। ਇਸ ਦੇ ਖਿਲਾਫ ਸਬੂਤ ਪਾਉਣ ਤੋਂ ਬਾਅਦ ਕੋਰਟ ਵਿੱਚ ਜੋ ਮਾਮਲਾ ਪਹੁੰਚਦਾ ਹੈ, ਇਸ ਮਾਮਲੇ ਦੀ ਜ਼ਿਆਦਾ ਲੰਮੀ ਕਾਰਵਾਈ ਨਹੀਂ ਹੁੰਦੀ। ਇਹ ਇੱਕ ਸਾਲ ਦੇ ਵਿੱਚ ਮਾਮਲਾ ਸੁਲਝਾ ਦਿੱਤਾ ਜਾਂਦਾ ਹੈ। ਸਾਲ 2006 ਦੀ ਇਹ ਘਟਨਾ ਸੀ। 22 ਨਵੰਬਰ 2007 ਨੂੰ ਲੁਧਿਆਣਾ ਦੇ ਇੱਕ ਵਿਅਕਤੀ ਨਿਆਇਧੀਸ਼ ਨੇ ਮਹਿੰਦਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ। ਉਸਨੇ ਕਿਹਾ ਕਿ ਇਸ ਵਿਅਕਤੀ ਨੂੰ ਉਦੋਂ ਤੱਕ ਫਾਂਸੀ ਦੇ ਰੱਸੇ ਤੇ ਲਟਕਾ ਕੇ ਰੱਖਿਆ ਜਾਵੇ ਜਦੋਂ ਤੱਕ ਇਸ ਦੇ ਪ੍ਰਾਣ ਨਾ ਨਿਕਲ ਜਾਣ, ਕਿਉਂਕਿ ਇਹ ਰੇਅਰ ਆਫ ਰੇਅਰ the case ਹੈ। ਇਸ ਨੇ ਬਹੁਤ ਘਟੀਆ ਹਰਕਤ ਕੀਤੀ ਹੈ ਅਤੇ ਲੋਕਾਂ ਨੂੰ ਵੀ ਹੁਣ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਸ਼ਾਇਦ ਇਹ ਵਿਅਕਤੀ ਇਸ ਲਾਇਕ ਹੀ ਸੀ, ਕਿਉਂਕਿ ਪਹਿਲਾਂ ਇਸਨੇ ਆਪਣੀ ਨਾਬਾਲਿਗ ਲੜਕੀ ਨਾਲ ਘਟੀਆ ਹਰਕਤ ਕੀਤੀ ਸੀ। ਉਸ ਸਮੇਂ ਇਸ ਵਿਅਕਤੀ ਦੀ ਉਮਰ ਲਗਭਗ 41 ਸਾਲ ਦੇ ਆਸ-ਪਾਸ ਸੀ। ਉਦੋਂ ਇਸਨੇ ਆਪਣੀ ਬੇਟੀ ਦਾ ਬਲਾਤਕਾਰ ਕੀਤਾ ਸੀ ਅਤੇ ਇਸ ਦੀ ਸਜ਼ਾ ਕੱਟਣ ਦੇ ਲਈ ਜੇਲ੍ਹ ਜਾਂਦਾ ਹੈ। 5 ਸਾਲ ਬਾਅਦ ਜੇਲ੍ਹ ਤੋਂ ਵਾਪਸ ਆਉਣ ਤੇ ਹੀ ਇਹ ਆਪਣੀ ਪਤਨੀ ਅਤੇ ਬੇਟੀ ਦੀ ਹੱਤਿਆ ਕਰਦਾ ਹੈ। ਸਾਰੀ ਅਖਬਾਰਾਂ ਵਿੱਚ ਇਹ ਖਬਰ ਪ੍ਰਕਾਸ਼ਿਤ ਹੁੰਦੀ ਹੈ। ਸਮਾਂ ਅੱਗੇ ਬੀਤਦਾ ਹੈ। ਇਹ ਵਿਅਕਤੀ ਕੋਰਟ ਵਿੱਚ ਅਪੀਲ ਕਰਦਾ ਹੈ, ਜੋ ਸਜ਼ਾ ਮੈਨੂੰ ਦਿੱਤੀ ਗਈ ਹੈ ਉਸ ਸਜ਼ਾ ਨੂੰ ਘੱਟ ਕਰ ਦਿੱਤਾ ਜਾਵੇ। ਹਾਈ ਕੋਰਟ ਨੇ 30 ਮਈ 2008 ਨੂੰ ਇਸ ਵਿਅਕਤੀ ਦੀ ਅਪੀਲ ਨੂੰ ਖਾਰਜ ਕਰ ਦਿੱਤਾ ਤੇ ਇਸ ਦੀ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਰੱਖਿਆ। ਇਸ ਵਿਅਕਤੀ ਦੀ ਜਿਉਣ ਦੀ ਇੱਛਾ ਲਗਾਤਾਰ ਵੱਧਦੀ ਜਾ ਰਹੀ ਸੀ, ਤਾਂ ਇਸ ਨੇ ਫਿਰ ਸੁਪਰੀਮ ਕੋਰਟ ਵਿੱਚ ਅਪੀਲ ਕੀਤੀ ਕਿ ਮੇਰੀ ਸਜ਼ਾ ਨੂੰ ਘੱਟ ਕਰ ਦਿੱਤਾ ਜਾਵੇ। ਇਹ ਵਿਅਕਤੀ ਅਪੀਲ ਦੇ ਦੌਰਾਨ ਕੁਝ ਅਜਿਹੀਆਂ ਗੱਲਾਂ ਕਰਦਾ ਹੈ ਕਿ ਮੈਂ ਬਹੁਤ ਗਰੀਬ ਵਿਅਕਤੀ ਹਾਂ, ਤਾਂ ਜੋ ਕਿ ਸੁਪਰੀਮ ਕੋਰਟ ਇਸ ਦੀਆਂ ਗੱਲਾਂ ਸੁਣ ਕੇ ਇਸ ਉੱਤੇ ਰਹਿਮ ਕਰੇ ਤੇ ਇਸ ਦੀ ਸਜ਼ਾ ਨੂੰ ਘੱਟ ਕਰ ਦੇਵੇ। ਪਰ 28 ਜਨਵਰੀ 2013 ਨੂੰ ਇਸ ਵਿਅਕਤੀ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲ ਦਿੱਤਾ ਜਾਂਦਾ ਹੈ। ਇਹ ਕਹਿ ਦਿੱਤਾ ਜਾਂਦਾ ਹੈ ਕਿ ਜਦੋਂ ਤੱਕ ਇਸ ਵਿਅਕਤੀ ਦੇ ਪ੍ਰਾਣ ਨਾ ਨਿਕਲ ਜਾਣ, ਉਦੋਂ ਤੱਕ ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਰਹੇਗਾ, ਕਿਉਂਕਿ ਇਹੋ ਜਿਹੇ ਵਿਅਕਤੀ ਦਾ ਸਮਾਜ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਵਿਅਕਤੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਹੁੰਦਾ ਹੈ, ਪਰ ਇਸ ਨੂੰ ਉਹ ਟਾਈਮ ਯਾਦ ਆਉਂਦਾ ਹੈ ਜਦੋਂ ਇਸਨੇ ਆਪਣੀ ਬੇਟੀ ਨਾਲ ਇਹ ਗੰਦੀਆਂ ਹਰਕਤਾਂ ਕੀਤੀਆਂ ਸਨ। ਕਾਸ਼ ਉਸ ਦਿਨ ਮੈਂ ਆਪਣੀ ਬੇਟੀ ਉੱਤੇ ਇੰਨੀ ਗੰਦੀ ਨਿਗਾਹ ਨਾ ਰੱਖੀ ਹੁੰਦੀ, ਕਾਸ਼ ਇਹ ਸਭ ਨਾ ਹੋਇਆ ਹੁੰਦਾ ਤਾਂ ਇਹ ਦੋਨੋਂ ਮਾਂ ਬੇਟੀ ਵੀ ਜਿਉਂਦੀਆਂ ਹੁੰਦੀਆਂ। ਮੈਂ ਆਪਣੀ ਪਤਨੀ ਤੇ ਆਪਣੀ ਬੇਟੀ ਦਾ ਕਤਲ ਨਾ ਕੀਤਾ ਹੁੰਦਾ ਤਾਂ ਅੱਜ ਮੈਂ ਜੇਲ੍ਹ ਦੀਆਂ ਇਹਨਾਂ ਸਲਾਖਾਂ ਦੇ ਪਿੱਛੇ ਨਾ ਹੁੰਦਾ ਤੇ ਆਪਣਾ ਵਧੀਆ ਜੀਵਨ ਬਤੀਤ ਕਰਦਾ ਹੁੰਦਾ। ਪਰ ਜੋ ਇਹ ਹੋਇਆ ਬਹੁਤ ਸ਼ਰਮਨਾਕ ਘਟਨਾ ਸੀ ਜੋ ਇਸ ਵਿਅਕਤੀ ਨੇ ਆਪਣੀ ਬੇਟੀ ਨਾਲ ਕੀਤਾ। ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਵਿਅਕਤੀ ਦਾ ਦਿਲ ਦੁਖਾਉਣਾ ਨਹੀਂ ਹੈ, ਸਗੋਂ ਜਾਗਰੂਕ ਕਰਨਾ ਹੈ। ਜੇਕਰ ਕਦੇ ਅਜਿਹਾ ਵਕਤ ਆਉਂਦਾ ਵੀ ਹੈ ਤਾਂ ਉਸ ਨੂੰ ਟਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਦੀ ਨੀਅਤ ਇਸ ਵਿਅਕਤੀ ਦੀ ਸੀ, ਇਸ ਤਰ੍ਹਾਂ ਦੀ ਨੀਅਤ ਕਿਸੇ ਵੀ ਕੀਮਤ ਤੇ ਨਹੀਂ ਰੱਖਣੀ ਚਾਹੀਦੀ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਸੁਣ ਕੇ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਧੰਨਵਾਦ।